ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਤਾਂ ਬਾਈ ਜਿਨ੍ਹਾਂ ਦੀਆਂ ਮੱਝਾਂ ਹੁਣ ਦੁੱਧ ਨਹੀਂ ਵਧ ਰਹੀਆਂ, ਕਿਉਂ ਨਹੀਂ ਵਧ ਰਹੀਆਂ, ਕਾਹਤੋਂ ਨਹੀਂ ਵਧ ਰਹੀਆਂ, ਇਸ ਚੀਜ਼ ਬਾਰੇ ਦੱਸਦੇ ਹਾਂ ਆਪਾਂ। ਕੁਛ ਤਾਂ ਹੁਣ ਬਾਈ ਰੁੱਤ ਬਦਲ ਗਈ, ਠੰਡ ਆ ਗਈ। ਠੰਡ ਆਪਾਂ ਨੂੰ ਅੰਦਰ ਰਜਾਈ 'ਚ ਪਤਾ ਲੱਗਦਾ ਵੀ ਠੰਡ ਠੀਕ ਹੈ, ਕੋਈ ਬਾਹਲੀ ਠੰਡ ਨਹੀਂ। ਪਰ ਜਦੋਂ ਆਪਾਂ ਪਸ਼ੂਆਂ ਵਾਲੇ ਬਾੜੇ 'ਚ ਆਉਂਦੇ ਹਾਂ ਜਾਂ ਉਹਨਾਂ ਦੇ ਬਰਾਂਡੇ 'ਚ ਵੜਦੇ ਹਾਂ, ਅੰਦਰ ਅੰਦਰ ਪਸ਼ੂਆਂ ਦੀ ਇੱਕ ਦੂਜੇ ਦੀ ਨਿਗਾਸ ਹੁੰਦੀ ਹੈ, ਆਪਾਂ ਨੂੰ ਫਿਰ ਵੀ ਲੱਗਦਾ ਵੀ ਮਾਹੌਲ ਠੀਕ ਹੈ। ਜਿਹੜਾ ਇੱਦੂ ਪਹਿਲਾਂ ਮੌਸਮ ਤੀ 10 ਕੁ ਦਿਨਾਂ ਦਾ, ਉਦੋਂ ਠੰਡ ਕੁਛ ਹੋਰ ਹਿਸਾਬ ਦੀ ਤੀ, ਮਤਲਬ ਅੱਧਾ ਪੱਲੜ ਲਾਉਣ ਵਾਲੀ ਠੰਡ ਤੀ। ਮੈਂ ਵੀ ਅੱਧਾ ਲਾ ਕੇ ਅੱਧਾ ਛੱਡਤਾ ਤੀ ਵੀ ਚੱਲ ਹਵਾ ਕ੍ਰੋਸ ਹੋਈ ਜਾਊਗੀ, ਇੰਨੀ ਕੁ ਠੰਡ, ਕੋਈ ਜ਼ਿਆਦਾ ਨਹੀਂ। ਪਰ ਹੁਣ ਜਿਹੜੀ ਠੰਡ ਹੈ ਬਾਈ, ਇਸ ਠੰਡ ਦੇ ਕਾਰਨ ਤੁਹਾਡੇ ਪਸ਼ੂ ਬਹੁਤ ਜ਼ਿਆਦਾ ਦੁੱਧ ਘਟ ਰਹੇ ਨੇ। ਕਿਉਂ? ਪਸ਼ੂ ਨੂੰ ਜਦੋਂ ਠੰਡ ਲੱਗੀ ਜਾਂਦੀ ਹੈ ਤਾਂ ਉਹ ਪਸ਼ੂ ਐਟੋਮੈਟਿਕ ਇਕੱਠਾ ਹੋਈ ਜਾਂਦਾ, ਦੁੱਧ ਘਟੀ ਜਾਂਦੀਆਂ ਨੇ। ਕਿਉਂਕਿ ਮੇਰੀਆਂ ਆਪਦੀਆਂ ਖੁਦ ਦੀਆਂ ਮੈਸਾਂ, ਮੈਂ 2 ਦਿਨ ਮੱਝਾਂ ਲੈਣ ਫਿਰੀ ਗਿਆ ਤਾਂ ਮੇਰੀਆਂ ਆਪਦੀਆਂ ਖੁਦ ਦੀਆਂ ਮੈਸਾਂ 2-2, 2.5-2.5 ਕਿਲੋ ਦੁੱਧ ਡਾਹ ਗਈਆਂ। ਤਾਂ ਮੈਂ ਜਦੋਂ ਅੱਜ ਸ਼ਾਮ ਨੂੰ ਚੋਈਆਂ, ਕੱਲ੍ਹ ਸਵੇਰੇ ਚੋਈਆਂ, ਮੈਂ ਕਿਹਾ ਯਾਰ ਦੁੱਧ ਮੱਝਾਂ ਬਹੁਤ ਘਟ ਗਈਆਂ। ਦੇਖਿਆ, ਮੈਂ ਕਿਹਾ ਵੀ ਠੰਡ ਹੋ ਗਈ ਬਹੁਤ ਜ਼ਿਆਦਾ, ਇਹਦਾ ਆਪਾਂ ਹੀਲਾ ਕਰੀਏ। ਹੁਣ ਮੈਂ ਅੱਜ ਮੋਟੀ ਤਰਪਾਲ ਮੰਗਾਈ ਹੈ, ਜਿਹੜੀ ਮੋਟੀ ਭੂੰਗ ਵਾਲੀ ਤਰਪਾਲ ਹੁੰਦੀ ਹੈ, ਸਿਰੇ ਤੋਂ ਸਿਰੇ ਤੱਕ 12-13 ਹਜ਼ਾਰ ਰੁਪਏ ਦੀ ਆਊਗੀ। ਉਹ ਤਰਪਾਲ ਲਾਵਾਂਗੇ ਜਿਹਦੇ ਨਾਲ ਅੰਦਰ ਪੂਰੀ ਨਿਗਾਸ ਰਹੇ ਡੰਗਰਾਂ ਨੂੰ। ਹੁਣ ਕੋਈ ਇਹ ਪਹਿਲਾਂ ਵਿਚਾਰਧਾਰਾ ਲਾ ਲੈਂਦੇ ਵੀ ਡੰਗਰਾਂ ਨੂੰ ਇੰਨੀ ਠੰਡ ਨਹੀਂ ਲੱਗਦੀ, ਕੁਛ ਨਹੀਂ ਹੁੰਦਾ, ਟਾਈਮ ਨਾਲ ਬਾਹਰ ਕੱਢਤੀਆਂ। ਨਹੀਂ ਬਾਈ, ਇਹਨਾਂ ਨੂੰ ਜਿੰਨੀ ਆਪਾਂ ਨਿੱਘ ਦੇਵਾਂਗੇ, ਤਾਜ਼ੀਆਂ ਮੈਸਾਂ ਨੇ, ਜਿੰਨੀ ਆਪਾਂ ਅੰਦਰ ਗਰਮੈਸ਼ ਦੇਵਾਂਗੇ, ਨਿੱਘ ਦੇਵਾਂਗੇ, ਉਨੀ ਡੰਗਰ ਖੁੱਲੂਗਾ। ਅਤੇ ਉਹ ਮਾੜਾ ਮੋਟਾ ਹਿੱਸਾ ਛੱਡ ਦਿਆ ਕਰੋ ਵੀ ਚਲੋ ਮਾੜੀ ਮੋਟੀ ਗਰਮੈਸ਼ ਜਿਹੜੀ ਜ਼ਿਆਦੇ ਵੀ ਨਾ ਇਕੱਠੀ ਹੋਵੇ, ਲਿਕੜੀ ਜਾਵੇ, ਪਰ ਗਰਮੈਸ਼ ਡੰਗਰ ਨੂੰ ਦੇਣੀ ਬਹੁਤ ਲਾਜ਼ਮੀ ਹੈ। ਹੁਣ ਸਿਆਲ ਦੀ ਜਿਹੜੀ ਰੁੱਤ ਹੈ, ਤੁਹਾਡੇ ਪਸ਼ੂ, ਤੁਸੀਂ ਇੱਕ ਚੀਜ਼ ਨੋਟ ਕਰਿਓ, ਜਿੰਨੇ ਵੀ ਮੇਲੇ ਨੇ, ਜਿੰਨੇ ਵੀ ਹੁਣ ਸਿਆਲ ਸਿਆਲ ਮੇਲੇ ਲੱਗਣਗੇ, ਜਿਹੜੀ ਚੰਗੀ ਮੈਂਸ ਦੁੱਧ ਵਾਲੀ ਹੋਊਗੀ, ਉਹਨਾਂ ਦੇ ਸਿੰਗਾਂ 'ਤੇ ਇਹੋ ਜਿਹੇ ਮਫਲਰ ਬੰਨੇ ਹੋਣਗੇ। ਐਂ ਸਿੰਗਾਂ 'ਤੇ ਨਾ ਮਫਲਰ ਬੰਨ੍ਹ ਕੇ ਮੈਂਸ ਬੰਨੀ ਹੋਊਗੀ। ਕਿਉਂ ਬੰਨ੍ਹਦੇ ਨੇ ਉਹ ਸਿੰਗਾਂ 'ਤੇ ਮਫਲਰ? ਕਿਉਂਕਿ ਬਾਈ ਉਹਦੇ ਵਿੱਚ ਸਿੰਗਾਂ ਤੋਂ ਜਿੰਨੀ ਠੰਡ ਲੱਗਦੀ ਹੈ ਨਾ ਪਸ਼ੂ ਨੂੰ, ਹੋਰ ਕਿਸੇ ਚੀਜ਼ ਤੋਂ ਨਹੀਂ ਲੱਗਦੀ। ਉਹ ਤਾਂ ਹੀ ਮੈਸਾਂ ਦੇ ਸਿੰਗਾਂ ਦੇ ਮਫਲਰ ਬੰਨੇ ਹੁੰਦੇ ਨੇ ਵੀ ਮੈਂਸ ਨੂੰ ਠੰਡ ਨਾ ਲੱਗੇ, ਦੁੱਧ ਨਾ ਘਟੇ, ਦੁੱਧ ਤੇ ਉਨੀ ਰਹੇ। ਇਹ ਸਾਰਿਆਂ ਨਾਲੋਂ ਵੱਡੀ ਨਿਸ਼ਾਨੀ ਹੈ। ਅਤੇ ਇੱਕ ਜਿਹੜਾ ਤੁਸੀਂ ਮੰਨ ਲਓ ਹੁਣ ਠੰਡ ਦੀ ਰੁੱਤ ਹੈ, ਥੋੜ੍ਹੀ ਜਿਹੀ ਦਾਣੇ ਦੀ ਵੀ ਸਿਸਟਮ ਚੇਂਜ ਕਰ ਦਿਓ ਆਪਦਾ। ਵਿੱਚ ਜੌਂ ਜੂੰ ਕਈ ਬਾਈਆਂ ਨੇ, ਜਿਹੜਾ ਪਹਿਲਾਂ ਆਪਾਂ ਨੇ 1 ਕੁਆਂਟਲ ਫੀਡ ਦਾ ਫਾਰਮੂਲਾ ਦਿੱਤਾ ਸੀ, ਉਹਦੇ 'ਚ ਤੁਸੀਂ ਜੌਂ ਜੂੰ ਹੁਣ ਬੰਦ ਕਰਕੇ ਬਾਜਰਾ ਪਾ ਲਓ। ਜਿੱਥੇ ਜੌਂ ਤੇ ਉੱਥੇ ਬਾਜਰਾ ਪਾ ਲਓ ਬਸ, ਬਾਕੀ ਚੀਜ਼ਾਂ ਸੇਮ ਠੀਕ ਨੇ। ਮੱਕੀ, ਕਣਕ, ਵੜੇਵਿਆਂ ਦੀ ਖਲ, ਸਰ੍ਹੋਂ ਦੀ ਖਲ, ਜਿਹੜੇ ਫੀਡ ਬਣਵਾਉਂਦੇ ਨੇ। ਜਿਹੜੇ ਰਿੰਨ੍ਹ ਕੇ ਪਾਉਂਦੇ ਨੇ, ਉਹਨਾਂ ਨੂੰ ਐਟਮੀ ਚਾਰ ਬਹੁਤ ਨੇ, ਮੱਕੀ, ਕਣਕ, ਸਰ੍ਹੋਂ ਦੀ ਖਲ, ਵੜੇਵਿਆਂ ਦੀ ਖਲ ਅਤੇ ਛੋਲਿਆਂ ਦਾ ਖੰਡਾ ਅਤੇ ਛੋਲਿਆਂ ਦਾ ਛਿਲਕਾ, ਅਤੇ ਉਹਨਾਂ ਨੂੰ ਆਹੀ ਚੀਜ਼ਾਂ ਬਹੁਤ ਨੇ। ਜਿਹੜੇ ਦਾਣਾ ਬਣਵਾਉਂਦੇ ਨੇ, ਉਹ ਵੈਸੇ ਉੱਥੇ ਬਾਜਰਾ ਐਡ ਕਰ ਲਓ, ਮੀਲੀ ਮਿਕਸਚਰ ਵਗੈਰਾ ਹੋਰ ਲੱਲਾ ਭੱਬਾ ਜਿੰਨਾ ਵੀ ਤੁਹਾਨੂੰ ਦੱਸਿਆ ਹੋਇਆ ਉਹਦੇ ਵਿੱਚ ਕੁਆਂਟਲ ਦੀ ਫੀਡ ਦੀ ਪਰਚੀ 'ਚ।
ਤਾਂ ਇਹ ਤੁਸੀਂ ਹੁਣ ਸਿਆਲ ਸਿਆਲ ਜਿਹੜੀਆਂ ਮੱਝਾਂ ਦੁੱਧ ਨਹੀਂ ਵਧ ਰਹੀਆਂ, ਉਹਨਾਂ ਨੂੰ ਇੱਕ ਤਾਂ ਹੁਣ ਕਾੜ੍ਹਾ ਜ਼ਰੂਰ ਦੇ ਦਿਆ ਕਰੋ, ਘਿਓ ਤੇ ਗੁੜ ਦਾ ਜਾਂ ਤੇਲ ਤੇ ਗੁੜ ਦਾ। ਵਿੱਚ ਸਮਾਨ ਲਿਆ ਕੇ ਰੱਖ ਲਓ ਤੁਸੀਂ, ਜਿਵੇਂ ਚਿੱਟਾ ਜੀਰਾ, ਮਿਸ਼ਰੀ ਤੇ ਚਿੱਟਾ ਜੀਰਾ, ਮਿਸ਼ਰੀ, ਸਮਾਨ ਯਾਰ ਵਿੱਚ ਦੀ ਮੈਂ ਭੁੱਲ ਜਾਣਾ ਕਈ ਵਾਰੀ, ਮਿੱਠਾ ਸੋਡਾ, ਨੂਣ, ਇਹ ਚੀਜ਼ਾਂ ਹੁਣ ਹਲਦੀ, ਇਹ ਚੀਜ਼ਾਂ ਜ਼ਰੂਰ ਪਾਉਣੀਆਂ ਹੁਣ ਸਿਆਲ ਸਿਆਲ ਲਾਜ਼ਮੀ ਨੇ। ਇਹਦੇ ਕਾੜ੍ਹੇ ਦੇ ਦਿਓ, ਚਾਹੇ ਤੁਸੀਂ ਦਾਣੇ 'ਚ ਪਾ ਦਿਆ ਕਰੋ, ਉਹ ਵੀ ਤੁਹਾਡੀ ਮਰਜ਼ੀ ਹੈ। ਇੱਕ ਤਾਂ ਮਿਸ਼ਰੀ ਲਿਆਓ ਹੁਣ, ਗੁੜ ਲਿਆਓ, ਚਿੱਟਾ ਜੀਰਾ ਲਿਆਓ, ਮਿੱਠਾ ਸੋਡਾ ਲਿਆਓ, ਨੂਣ ਲਿਆਓ, ਇਹ ਚੀਜ਼ਾਂ ਆਪਦੇ ਘਰੇ ਹੋਣੀਆਂ ਤੁਹਾਡੇ ਲਾਜ਼ਮੀ ਨੇ, ਤੇ ਹਲਦੀ ਲਿਆਓ। ਇਹ ਡੇਲੀ ਇੱਕ ਮੈਂਸ ਨੂੰ ਤੁਸੀਂ 50-50 ਗ੍ਰਾਮ, 60-60 ਗ੍ਰਾਮ ਸਾਰਾ ਸਮਾਨ ਡੇਗ ਕੇ ਦਾਣੇ 'ਚ ਰਲਾ ਕੇ ਜ਼ਰੂਰ ਚਾਰਿਆ ਕਰੋ। ਇੱਕ ਜਿਹੜੀ ਤਾਜ਼ੀ ਮੈਂਸ ਸੂਈ ਹੋਈ ਆ, ਨਹੀਂ ਦੁੱਧ ਚੱਲ ਰਹੀ, ਕਈ ਬਾਈਆਂ ਦੇ ਬਹੁਤ ਮੈਸੇਜ ਨੇ ਵੀ ਬਾਈ ਮੱਝਾਂ ਦੁੱਧ ਨਹੀਂ ਚੱਲ ਰਹੀਆਂ, ਸਾਨੂੰ ਦੱਸੋ। ਜਿਹੜੀ ਹੁਣ ਨਵੀਂ ਮੱਝ ਦੁੱਧ ਨਹੀਂ ਚੱਲ ਰਹੀ, ਉਹਨੂੰ ਇੱਕ ਫਾਰਮੂਲਾ ਤੁਸੀਂ ਮੇਰੇ ਕਹੇ ਤੋਂ ਜ਼ਰੂਰ ਵਰਤਿਓ। ਇੱਕ ਤਾਂ ਉਹਨਾਂ ਨੂੰ ਵਿਟਾਮਿਨ ਐਚ ਹੁੰਦੀ ਹੈ ਜਿਹੜੀ ਆਪਣੀ, ਉਹ ਸ਼ੁਰੂ ਕਰ ਦਿਓ ਤਾਜ਼ੀਆਂ ਮੈਂਸਾਂ ਨੂੰ, ਵਿਟਾਮਿਨ ਐਚ ਸ਼ੁਰੂ ਕਰ ਦਿਓ। ਤੇ ਇੱਕ ਜੈਲਾਂ ਇਹਨਾਂ ਨੂੰ ਜ਼ਰੂਰ ਦਿਆ ਕਰੋ, ਸਪੀਡ ਅਪ ਦੀ ਜੈਲ ਦੇ ਦਿਓ, ਐਡਵਾਂਸ ਜੈਲ ਦੇ ਦਿਓ, ਜਾਂ ਸਪੀਡ ਅਪ ਜੈਲ ਬਹੁਤ ਛੇਤੀ ਕਵਰ ਕਰਦੀ ਹੈ, ਉਹ ਦੇ ਦਿਓ, ਜਾਂ ਐਡਵਾਂਸ ਜੈਲ ਦੇ ਦਿਓ। ਜੈਲਾਂ ਜ਼ਰੂਰ ਪਿਆਓ ਤਾਜ਼ੀਆਂ ਮੈਂਸਾਂ ਨੂੰ। ਤੇ ਜਿਹੜੀ ਵਿਟਾਮਿਨ ਐਚ ਹੈ, ਡੇਲੀ 10-10, 15-15 ml ਜ਼ਰੂਰ ਪਾ ਕੇ ਦੇਖੋ ਤੁਸੀਂ ਤਾਜ਼ੀਆਂ ਮੈਂਸਾਂ ਨੂੰ। ਇੱਕ ਇਹਨਾਂ ਨੂੰ ਆਹ ਜਿਹੜਾ ਸਮਾਨ ਲਿਖਿਆ ਇਹ ਪਾਓ, ਦਾਣਾ ਰਿੰਨ੍ਹ ਕੇ ਡੇਗੋ, 4-4, 5-5 ਕਿਲੋ ਦਾਣਾ ਚੰਗੀ ਤਰ੍ਹਾਂ ਡੇਗ ਕੇ। ਕੱਖਾਂ ਦੀ ਵੀ ਵਿਧੀ ਤੁਹਾਨੂੰ ਦੱਸ ਦੇਣਾ, ਕਈ ਗੱਲਾਂ ਨੇ ਇਹ 'ਚ ਬਹੁਤ ਬਰੀਕੀ ਵਾਲੀਆਂ। ਤੁਸੀਂ ਤੜਕੇ ਥੋੜ੍ਹੇ ਥੋੜ੍ਹੇ ਕੱਖ ਪਾਓ ਬਸ ਜਮੀ। ਹੁਣ ਮੈਂ ਸਿਆਲ 'ਚ ਸ਼ਡਿਊਲ ਚੇਂਜ ਕਰ ਦੇਣਾ। ਦੁਪਹਿਰੇ ਤੁਸੀਂ ਸੰਨੀ ਰਲਾ ਦਿਓ ਇਹਨਾਂ ਨੂੰ ਕੋਈ 1:30 ਕੁ ਵਜੇ, ਸੰਨੀ ਰਲਾ ਕੇ ਚੰਗੇ ਦਾਣੇ ਨਾਲ, ਵੱਡਾ ਬਾਲਟਾ ਹੋਵੇ, ਚੰਗਾ ਦਾਣਾ ਪਾ ਕੇ ਸੰਨੀ ਰਲਾ ਕੇ ਰੱਖ ਦਿਓ। ਜਿੰਨੀ ਉਹਨਾਂ ਨੇ ਖਾ ਲਈ ਖਾ ਲਈ, ਜਿਹੜੀ ਉਹ ਬਚ ਗਈ, ਉਹ ਅੰਦਰ ਜਿੱਥੇ ਬੰਨ੍ਹਣੀਆਂ ਨੇ ਤੁਸੀਂ ਨੇ ਰਾਤ ਨੂੰ, ਉਹ ਸੰਨੀ ਚੱਕ ਕੇ ਅੰਦਰ ਸਿੱਟ ਕੇ ਉਹਦੇ 'ਚ ਕੱਖ ਰਲਾ ਕੇ ਰਾਤ ਨੂੰ ਉਹ 'ਚ ਬਸ ਓਨੇ ਕੁ ਕੱਖ ਰਲਾ ਦਿਓ। ਜਿਹੜੀ ਤੂੜੀ ਆ ਉਹ ਚੱਕੋ, ਬਚ ਕੇ ਅੰਦਰ ਸਿੱਟ ਲਈ, ਉਹਦੇ 'ਚ ਓਨੇ ਕੁ ਕੱਖ ਰਲਾ ਕੇ ਥੋੜ੍ਹੇ ਜਿਹੇ ਵਿੱਚ ਥੋੜ੍ਹੀ ਤੂੜੀ ਪਾ ਕੇ ਰਾਤ ਨੂੰ ਪਸ਼ੂ ਦੇ ਹੁਣ ਸਿਆਲ ਸਿਆਲ ਮੂਹਰੇ ਰੱਖਿਆ ਕਰੋ, ਕਿਉਂਕਿ ਰਾਤ ਨੂੰ ਪਸ਼ੂ ਸਿਆਲ 'ਚ ਕੱਖ ਕੰਡਾ ਵੱਧ ਖਾਂਦਾ ਤੇ ਜਿਹੜਾ ਬਚਿਆ ਦਾਣਾ ਉਹ ਸਾਰਾ ਰਾਤੋਂ ਰਾਤ ਸਾਫ਼ ਕਰ ਦਿਆ ਕਰੋ। ਗਰਮੀ 'ਚ ਆਪਾਂ ਜ਼ਿਆਦਾ ਪਾਣੀ ਰੱਖਦੇ ਤੇ ਮੂਹਰੇ, ਤਾਂ ਹੁਣ ਸਿਆਲ 'ਚ ਰਾਤੋਂ ਰਾਤ ਜਿਹੜਾ ਇਹ ਬਚਿਆ ਮਾਲ ਹੈ ਅੰਦਰ ਰੱਖ ਕੇ ਆਟਾ ਊਟਾ ਲਾ ਕੇ ਛੱਡਤਾ ਤੇ ਰਾਤ ਨੂੰ ਡੰਗਰ ਜਿਹੜਾ ਰੱਜ ਕੇ ਦਣਿਆ ਹੋਇਆ ਹੋਵੇ, ਸਵੇਰੇ ਪਾਣ ਦੀ ਹੁਣ ਬਾਹਲੇ ਲੋੜ ਨਹੀਂ। ਸਵੇਰੇ ਆਪਦਾ ਆਓ, ਧਾਰਾਂ ਕੱਢੋ, ਬਸ ਥੋੜ੍ਹੇ ਜਿਹੇ ਪਾ ਦਿਓ ਵੀ 20 ਮਿੰਟ ਪਸ਼ੂ ਬੈਠੇ ਨਾ, ਉਨੇ ਕੁ ਪਾ ਦਿਓ। ਉਦੋਂ ਬਾਅਦ ਦਿਨੇ ਇਹਨਾਂ ਨੂੰ ਪਾਣੀ ਧਾਣੀ ਪਿਆ ਕੇ ਧੁੱਪੇ ਬੰਨ੍ਹਿਆ ਕਰੋ ਜ਼ਰੂਰ। ਹੁਣ ਧੁੱਪੇ ਬੰਨ੍ਹਣੇ ਪਸ਼ੂ ਬਹੁਤ ਜ਼ਰੂਰੀ ਨੇ, ਕੋਈ ਧੁੱਪ ਨਾਲ ਹੌਂਕਦਾ ਨਹੀਂ, ਕੁਛ ਨਹੀਂ ਹੁੰਦਾ। ਜਿੰਨਾ ਪਸ਼ੂ ਤੁਹਾਡਾ ਖੁੱਲੂਗਾ ਧੁੱਪੇ, ਉਨਾ ਹੀ ਪਸ਼ੂ ਤੁਹਾਡਾ ਦੁੱਧ ਦਊਗਾ, ਤਾਂ ਹੀ ਪੀਕ ਲੈਵਲ 'ਤੇ ਆਊਗਾ। ਬਹੁਤ ਜ਼ਿਆਦਾ ਇਹਦੇ ਵਿੱਚ ਗੱਲਾਂ ਨੇ ਵੀ ਕਿਹਦੇ ਕਾਰਨ ਆਪਣਾ ਪਸ਼ੂ ਦੁੱਧ ਘਟ ਰਿਹਾ। ਕੋਈ ਪੈਰ 'ਚ ਰੋੜੀ ਤਾਂ ਨਹੀਂ, ਕੋਈ ਲੱਤ 'ਚ ਦਰਦ ਤਾਂ ਨਹੀਂ, ਕੋਈ ਮੂੰਹ 'ਚ ਕੋਈ ਚੀਜ਼ ਤਾਂ ਨਹੀਂ ਗੜ ਰਹੀ, ਜਾਂ ਕੋਈ ਕਿਸੇ ਦਰਦ ਤਾਂ ਨਹੀਂ ਹੋ ਰਿਹਾ, ਜਾਂ ਹੋਰ ਬਹੁਤ ਗੱਲਾਂ ਨੇ ਜਿਹਦੇ ਕਾਰਨ ਪਸ਼ੂ ਦੁੱਧ ਤੋੜ ਸਕਦਾ। ਗੱਡੀ 'ਚ ਚੜ੍ਹ ਕੇ ਪਸ਼ੂ ਜਾ ਕੇ ਡਰ ਬੈਠ ਗਿਆ, 5-7 ਦਿਨ ਨਹੀਂ ਸੂਤ ਆਉਂਦਾ। ਹੁਣ ਕਈ ਵਾਰੀ ਬੰਦਾ ਮੈਂਸ ਲੈ ਜਾਂਦਾ, ਅਗਲਾ ਜਾ ਕੇ ਕਹਿੰਦਾ, "ਬਾਈ ਯਾਰ, ਮੈਂਸ ਦੁੱਧ ਨਹੀਂ ਚੱਲ ਰਹੀ।" ਬਹੁਤ ਸਾਰੀਆਂ ਗੱਲਾਂ ਨੇ, ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਤੁਸੀਂ ਜਦੋਂ ਕਰੀ ਜਾਓਗੇ, ਤੁਹਾਡੀ ਮੈਂਸ ਚਾਹੇ 2 ਮਹੀਨਿਆਂ ਦੀ ਸੂਈ ਹੋਈ ਹੈ, ਦੁੱਧ ਵਾਲੀ ਨੇ ਦੁੱਧ 'ਤੇ ਆਉਣਾ ਹੀ ਆਉਣਾ। ਮਤਲਬ ਹੀ ਨਹੀਂ ਵੀ ਉਹ ਦੁੱਧ ਕਿਤੇ ਲੈ ਕੇ ਭੱਜੇ। ਮੇਰੇ ਲਵੇ 22 ਕਿਲੋ ਵਾਲੀ ਹੈ, 12 ਕਿਲੋ 'ਤੇ ਵੀ ਰਹਿ ਗਈ ਤੀ ਉਹ। ਹੁਣ ਉਹਨੂੰ ਮੈਂ ਦੁਬਾਰ ਤੋਂ ਕੱਲੀ ਨੂੰ 17-18 'ਤੇ ਲਿਆਇਆ। ਇਹ ਛੋਟੇ ਛੋਟੇ ਕੰਮ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ, ਕਰਨ ਵਾਲੇ ਨੇ ਆਪਣੇ। ਜਦੋਂ ਆਪਾਂ ਵਿੱਚ ਰਹਾਂਗੇ, ਕਰਾਂਗੇ, ਆਪਾਂ ਨੂੰ ਪਤਾ ਲੱਗੂ ਵੀ ਕਿੱਥੇ ਘਾਟ ਹੈ, ਕਿਹਦੇ ਕਾਰਨ ਆਪਣਾ ਪਸ਼ੂ ਦੁੱਧ ਘਟਾ ਰਿਹਾ, ਤਾਂ ਉਹ ਜ਼ਰੂਰ ਆਪਣਾ ਪਸ਼ੂ ਦੁੱਧ 'ਤੇ ਦੁਬਾਰ ਤੋਂ ਰਿਕਵਰ ਹੋ ਜਾਊਗਾ। ਤੁਸੀਂ ਇਹ ਛੋਟੀਆਂ ਛੋਟੀਆਂ ਚੀਜ਼ਾਂ ਮੇਰੀਆਂ ਜ਼ਰੂਰ ਅਪਣਾਓ, ਕਰੋ, ਵਰਤੋ, ਤੁਹਾਨੂੰ ਰਿਜ਼ਲਟ ਇਹਦਾ ਜ਼ਰੂਰ ਮਿਲਣਾ। ਤੁਸੀਂ ਸਿਆਲ ਸਿਆਲ ਹੁਣ ਗੌਰ ਰੱਖਣੀ ਹੈ, ਗੇਟ ਗੂਟ ਬੰਦ ਕਰਨੇ ਨੇ, ਦਿਨੇ ਧੁੱਪੇ ਬੰਨ੍ਹਣੀਆਂ ਨੇ, ਕਾੜੇ ਕੂੜੇ ਦੇਣੇ ਨੇ, ਗੁੜ ਗਾੜ ਲਿਆ ਕੇ ਰੱਖੋ, ਨੂਣ ਜੀਰੇ ਵਗੈਰਾ ਦੇਣੇ ਨੇ, ਜਿਹਦੇ ਨਾਲ ਤੁਹਾਡਾ ਡੰਗਰ ਦੁੱਧ ਨਾ ਤੋੜੇ। ਫੀਡ 'ਚ ਤੁਸੀਂ ਬਾਜਰਾ ਵਗੈਰਾ ਐਡ ਕਰਨਾ, ਜੌਂ ਬੰਦ ਕਰਨੇ ਨੇ। ਤੇ ਇਹਦੇ ਵਿੱਚ ਆਹੀ ਗੱਲਾਂ ਦਾ ਧਿਆਨ ਰੱਖਣ ਵਾਲੀਆਂ ਗੱਲਾਂ ਨੇ। ਬਾਕੀ ਤੁਹਾਨੂੰ ਦਿਨੇ ਦਿਖਾਵਾਂਗੇ ਆਪਾਂ ਵੀ ਹੁਣ ਕਿਹੜੇ ਟਾਈਮ ਸੰਨੀ ਸ਼ੁਰੂ ਕਰਤੀ, ਕਿਹੜੇ ਟਾਈਮ ਕਿੰਨਾ ਦਾਣਾ ਪਾਉਣਾ ਸ਼ੁਰੂ ਕਰਤਾ ਤੇ ਕਿਵੇਂ ਰਾਤ ਨੂੰ ਪਾਉਂਦੇ ਆ। ਤੇ ਆਪਾਂ ਅਗਲੀ ਵੀਡੀਓ ਤੁਹਾਨੂੰ ਦਿਖਾਵਾਂਗੇ ਸਾਰਿਆਂ ਨੂੰ। ਹੋਰ ਕਿਸੇ ਗੱਲ ਦਾ ਸਵਾਲ ਹੋਵੇ ਤਾਂ ਜ਼ਰੂਰ ਤੁਸੀਂ ਮੈਸੇਜ ਕਰਕੇ ਜਾਂ ਪੁੱਛ ਸਕਦੇ ਹੋ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਗਲਤੀ ਮਲਤੀ ਬਾਈ ਜੀ ਮਾਫ ਕਰਨੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।